ਜੋ ਸਤਿਕਾਰ ਜੀ ਸਤਿ ਸਾਲ ਸਾਰੇ ਵੀਰਾਂ ਨੂੰ ਪੰਜਾਬ ਵਾਸੀਆਂ ਨੂੰ ਦੇਸ਼ ਵਾਸੀਆਂ ਨੂੰ ਅੱਜ ਜੋ ਹਾਲਾਤ ਪੰਜਾਬ ਚ ਪੈਦਾ ਹੋਏ ਐ ਉਹ ਤੁਸੀਂ ਦੇਖਿਆ ਹੀ ਐ ਕਿ ਪਿਛਲੇ 1 ਮਹੀਨੇ ਦੇ ਕਰੀਬ ਹੜ੍ਹਾਂ ਦੇ ਆਉਣ ਤੋਂ ਬਾਅਦ ਬਹੁਤ ਹੀ ਮੰਦੇ ਹਾਲਾਤ ਹੋ ਚੁੱਕੇ ਹਨ ਘਟੋ ਘਟ 30 35% ਪੰਜਾਬ ਪਾਣੀ ਚ ਡੁੱਬਿਆ ਪਿਆ ਇਸੇ ਨੂੰ ਆਪਣੇ ਜਾਨ ਮਾਲ ਦਾ ਨਹੀਂ ਪਤਾ ਮਕਾਨ ਡੁੱਢ ਗਏ ਹੜ੍ਹ ਦੇ ਵਿੱਚ ਜਾਨਵਰ ਰੁੜ ਗਏ ਔਰ ਜਿਹੜੀ ਉਹਨਾਂ ਦੀ ਜ਼ਮੀਨ ਸੀ ਪੈਲੀਆਂ ਸੀ ਛੋਟੇ ਕਿਸਾਨਾਂ ਦੀਆਂ ਤਿੰਨ ਤਿੰਨ ਚਾਰ ਚਾਰ ਕਿੱਲੇ ਉਹ ਕਿਤੇ ਸਮਝ ਨਹੀਂ ਆ ਰਿਹਾ ਪੈਲੀ ਹੈ ਕਿ ਦੀ ਕਿੱਥੇ ਪੈਲੀ ਹੈ ਤੇ ਜੇ ਕਿਤੇ ਸਮਝ ਆਂਦੀ ਵੀ ਹੈ ਉੱਥੇ 5 5 6 6 ਫੁੱਟ ਰੇਤਾ ਚੜ ਗਿਆ ਉਹਨੂੰ ਉਪਜਾਊ ਕਰਨ ਲਈ ਘਰਾਂ ਨੂੰ ਦੁਬਾਰਾ ਬਸਾਉਣ ਲਈ ਬਹੁਤ ਮਿਹਨਤ ਦੀ ਲੋੜ ਹੈ ਔਰ ਐਸੇ ਮੰਦੇ ਟਾਈਮ 'ਚ ਸਰਕਾਰਾਂ ਕੋਈ ਮਦਦ ਨਹੀਂ ਕਰ ਰਹੀਆਂ ਪੰਜਾਬ ਵਾਸੀ ਦੇਸ਼ ਦੇ ਕਿਸੇ ਵੀ ਹਿੱਸੇ 'ਚ ਕੋਈ ਬਾੜ ਆਂਦੀ ਹੈ ਕੋਈ ਹੋਰ ਲੜਾਈ ਹੁੰਦੀ ਹੈ ਕੋਈ ਗੱਲਬਾਤ ਹੁੰਦੀ ਹੈ ਕੋਈ ਨੁਕਸਾਨ ਹੁੰਦਾ ਹੈ ਕੋਈ ਐਜੀਟੇਸ਼ਨ ਹੁੰਦਾ ਉੱਥੇ ਪੰਜਾਬੀ ਵੱਧ ਚੜ ਕੇ ਹੈਲਪ ਕਰਦੇ ਨੇ ਪਰ ਅੱਜ ਪੰਜਾਬੀਆਂ ਲਈ ਸਿਰਫ ਪੰਜਾਬੀ ਹੀ ਖੜੇ ਹੋਏ ਨੇ ਉਹਦੇ ਚੋਂ ਕੁਝ ਆਪਣੇ ਗਾਇਕ ਨੇ ਕੁਝ ਐਨ ਜੀਓਜ਼ ਨੇ ਜਿਹੜਾ ਕੰਮ ਕਰ ਰਹੀਆਂ ਨੇ ਔਰ ਇਹ ਸਾਰੀਆਂ ਚੀਜ਼ਾਂ ਦੇ ਵਿੱਚੋਂ ਇੱਕ ਇਨਸਾਨ ਇੱਕ ਐਸਾ ਮਸੀਹਾ ਔਰ ਇੱਕ ਐਸਾ ਦੇਸ਼ ਪਖਤ ਕਹਿ ਸਕਦੇ ਆ ਤੁਸੀਂ ਪੰਜਾਬ ਪਖਤ ਕਹਿ ਸਕਦੇ ਆ ਜਦੋਂ ਪੰਜਾਬੀ ਨਾ ਹੋਣ ਦੇ ਵੀ باوجود ਅੱਜ ਪੰਜਾਬੀਆਂ ਲਈ ਬਹੁਤ ਵੱਡੀ ਦੀਵਾਰ ਬਣ ਕੇ ਖੜਾ ਔਰ ਉਹਨਾਂ ਲਈ ਕੰਮ ਕਰ ਰਿਹਾ ਉਹਦਾ ਨਾਮ ਹੈ ਰਾਮ ਸਿੰਘ ਰਾਣਾ ਉਹ ਕਿਸੇ ਪਹਿਚਾਨ ਦੇ ਮੋਤਾਜ ਨਹੀਂ ਕਿਸਾਨੀ ਅੰਦੋਲਨ ਚ ਤੁਸੀਂ ਸਾਰੇ ਉਹਨੂੰ ਜਾਣਦੇ ਹੋ ਉਹਦੇ ਕੀਰਤ ਨੂੰ ਜਾਣਦੇ ਹੋ ਉਹਨੂੰ ਦਰਹਾਨ ਦਾ ਕੋਈ ਫਾਇਦਾ ਨਹੀਂ ਅੱਜ 22 ਦਿਨ ਹੋ ਗਏ ਹਨ ਰਾਮ ਸਿੰਘ ਰਾੜਾ ਜੀ ਆਪਣਾ ਕਾਰੋਬਾਰ ਛੱਡ ਕੇ ਆਪਣਾ ਕੰਮ ਕਰ ਛੱਡ ਕੇ ਹਰ ਪੀੜਤਾਂ ਲਈ ਹਰ ਪੀੜਤ ਪੀੜ ਜਿਹੜੀ ਜਗਾ ਉੱਥੇ ਹੀ ਜਾ ਕੇ ਬੈਠੇ ਉੱਥੇ ਹੀ ਉਹਨਾਂ ਨੇ ਕੈਂਪ ਲਾਏ ਹੋਏ ਆ ਉੱਥੇ ਹਰ ਇੱਕ ਬੰਦੇ ਨੂੰ ਮਿਲ ਰਿਹਾ ਜਿਹਨੂੰ ਜੋ-ਜੋ ਮੁਸੀਬਤ ਆ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ ਆ ਚਾਹੇ ਪੈਸੇ ਦੀ ਮੁਸੀਬਤ ਹੋਵੇ ਚਾਹੇ ਕਾਰ ਡਿੱਗਣ ਦੀ ਮੁਸੀਬਤ ਹੋਵੇ ਚਾਹੇ ਘਰਾਂ ਦਾ ਸਮਾਨ ਰੁੜਣ ਦੀ ਮੁਸੀਬਤ ਹੋਵੇ ਚਾਹੇ ਉਹ ਅੰਨ ਦੀ ਮੁਸੀਬਤ ਹੋਵੇ ਕੱਪੜੇ ਦੀ ਮੁਸੀਬਤ ਹੋਵੇ ਦਵਾਈਆਂ ਦੀ ਮੁਸੀਬਤ ਹੋਵੇ ਹਰ ਪਾਸੇ ਉਹ ਇਨਸਾਨ ਹੱਥ ਜਾਰ ਜੋੜ ਰਿਹਾ ਔਰ ਆਪਣੀ ਝੋਲੀ ਵੀ ਅੱਡ ਕੇ ਸਭ ਨੂੰ ਕਹਿ ਰਿਹਾ ਕਿ ਆਓ ਪੰਜਾਬੀ ਅੱਧੀ ਅਸੀਂ ਪੰਜਾਬ ਨੂੰ ਖੁਸ਼ਹਾਲ ਕਰਨ ਦੀ ਇਕੱਠੇ ਹੋਈ ਆ ਉਹਨਾਂ ਨੇ ਇੱਕ ਸੰਸਥਾ ਵੀ ਬਣਾਈ ਹੈ ਉਹਦਾ ਨਾਮ ਹੈ ਆਵਾਜ਼ ਪੰਜਾਬ ਦੀ ਔਰ ਉਹਦੇ ਵਿੱਚ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਕੰਮ ਕੀਤਾ ਜਾ ਰਿਹਾ ਹੈ ਸਰਵਤਰਮ ਸੇਵਾ ਫਾਊਂਡੇਸ਼ਨ ਵੀ ਨਾਲ ਲੱਗੀ ਹੋਈ ਹੈ ਜਿਹਦੇ ਮੁਖੀ ਆਰਾਮ ਸਿੰਘ ਰਾਣਾ ਜੀ ਨੇ ਅੱਜ ਉਹ ਜੰਗਾ ਜਗਾ ਜਾ ਕੇ ਹਰ ਇੱਕ ਇਨਸਾਨ ਨੂੰ ਨਿੰਮਤ ਕਰ ਰਹੇ ਨੇ ਕਿ ਤੁਸੀਂ ਇਸ ਵੱਡੇ ਜਿਹੜਾ ਨੁਕਸਾਨ ਹੋਇਆ ਇਹਦੇ 'ਚ ਆਪਾਂ ਨਾਲ ਮਿਲ ਕੇ ਕੋਸ਼ਿਸ਼ ਕਰਕੇ ਇੱਕ ਵਾਰੀ ਫੇਰ ਹੰਬੜਾ ਮਾਰ ਕੇ ਪੰਜਾਬੀਆਂ ਨੂੰ ਉਸੇ ਰੰਗਲੇ ਪੰਜਾਬ ਦੇ ਤਰਫ ਲੈ ਕੇ ਚਲੀਏ। ਉਹਦੇ ਲਈ ਉਹਨਾਂ ਨੇ ਇੱਥੋਂ ਤੱਕ ਵੀ ਕੁਰਬਾਨੀ ਦੇ ਦਿੱਤੀ ਕਿ ਮੈਂ ਆਪਣੇ ਆਉਣ ਵਾਲੇ ਇੱਕ ਸਾਲ 'ਚ ਚਾਰੇ ਮੇਰੇ ਜਿਹੜੇ ਟਾਬੇ ਨੇ ਚਾਰੇ ਗੋਲਡਨ ਹਟ ਦੀਆਂ ਬ੍ਰਾਂਚਾਂ ਨੇ ਉਹਦੇ 'ਚ ਜਿੰਨੀ ਵੀ ਕਮਾਈ ਹੋਊਗੀ ਸਾਰੀ ਦੀ ਸਾਰੀ ਕਮਾਈ ਇਹਨਾਂ ਨੇ ਹੜਪੀੜਤਾ ਤੇ ਇਹਨਾਂ ਪੰਜਾਬੀਆਂ ਤੇ ਲਾਊਗਾ। ਜਿੱਥੇ ਉਹਨੇ ਵੱਡਾ-ਵਡਾ ਹਲਾਨ ਕੀਤਾ। ਇਹ ਬਹੁਤ ਵੱਡਾ ਹਲਾਨ ਹੈ। ਉਕੇ ਤੁਹਾਡਾ ਵੀ ਫਰਜ਼ ਮੰਨਦਾ ਵੱਧੋ ਵੱਧ ਆਰਾਮ ਸਿੰਘ ਰਾਣਾ ਨਾਲ ਜ਼ਰੂਰ ਜਾਹਰ ਪਰ ਖਾਸ ਕਰਕੇ ਮੈਂ ਡਰਾਈਵਰ ਭਾਵਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਡੇ ਕੋਈ ਮਾਫਤੇ ਕਈ ਗੜੀ ਸਿਕੜੇ ਹੋਣਗੇ ਗੋਲਡਨ ਹਟ ਨਾਲ ਪਰ ਅੱਜ ਪੰਜਾਬ ਦੀ ਗੱਲ ਹੈ ਆਪਣੇ ਘਰ ਦੀ ਗੱਲ ਹੈ ਪੰਜਾਬ ਦੇ ਦੀ ਗੱਲ ਹੈ ਤੁਸੀਂ ਸਾਰਾ ਕੁਝ ਭੁੱਲ ਕੇ ਆਰਾਮ ਸਿੰਘ ਰਾਣਾ ਦੇ ਹੱਥ ਮਜ਼ਬੂਤ ਕਰੋ ਉਹ ਕਿੱਦਾਂ ਹੋਣਗੇ ਤੁਸੀਂ ਵੱਧੋ ਵੱਧ ਗੱਡੀਆਂ ਜਿਹੜੀਆਂ ਗੋਲਡਨ ਹਟ ਦੀਆਂ ਬ੍ਰਾਂਚਾਂ ਤੇ ਲੈ ਕੇ ਆਓ ਉਹਦੀ ਜਿਹੜੀ ਸੇਲ ਹੋਊਗੀ ਉਹਦੇ ਚ ਜਿਹੜੀ ਆਰਾਮ ਸਿੰਘ ਰਾਣਾ ਦੀ ਕਮਾਈ ਹੋਊਗੀ ਸਾਰੀ ਹੜਪੀੜਤਾ ਦੇ ਪੰਜਾਬੀਆਂ ਦੇ ਹਿੱਤ ਲਈ ਲਾਈ ਜਾਏਗੀ ਇਹ ਸਾਰੀਆਂ ਗੱਲਾਂ ਨੂੰ ਸੋਚਦੇ ਹੋਏ ਇਹਨੂੰ ਸਿਰਫ ਬੇਨਤੀ ਨਾ ਸਮਝੋ ਇਹਨੂੰ ਆਪਣਾ ਫਰਜ਼ ਸਮਝਵਾਇਓ ਇਸ ਤਰੀਕ ਸ ਇਹ ਤੁਹਾਡਾ ਫਰਜ਼ ਹੈ ਹਰ ਇੱਕ ਡਰਾਈਵਰ ਦਾ ਫਰਜ਼ ਹੈ ਹਰ ਇੱਕ ਇਨਸਾਨ ਦਾ ਫਰਜ਼ ਹੈ ਸਾਡੀ ਐਪ ਵੀ ਲਾਂਚ ਹੋ ਚੁੱਕੀ ਹੈ ਜਿਸ ਐਪ ਦੇ ਵਿੱਚ ਆਵਾਜ਼ ਪੰਜਾਬ ਦੀ ਇਹ ਵਿੱਚ ਤੁਸੀਂ ਆਪਣੇ ਆਪ ਨੂੰ ਜੋੜੋ ਜੇਵੇ ਭਰਾ ਦੀ ਕੋਈ ਮੁਸੀਬਤ ਹੋਈ ਹੈ ਕਿਸੇ ਦਾ ਘਰ ਦਾ ਨੁਕਸਾਨ ਹੋਇਆ ਕਿਸੇ ਦਾ ਕੁਝ ਹੋਇਆ ਸਾਰੇ ਉਹਦੇ ਚ ਆਪਣੀਆਂ ਅਸਲੀ ਪੋਜੀਸ਼ਨ ਦੱਸੋ हर एक बंद की हैल्प करेंगी राम सिंह राणा एक बार फेर मसी बन के खड़ा है और तुम्हें सारे और जुड़ो जुड़ के बदो बस बद जीडी जंग है ये जंग है जंगी पदर से लैके छेती ही आप खुशहाली वाल शुरू होनवाद सत श्रीकाल वागुरु जी का खालसा वाहेगुरू जी की फतह